ਕੱਦ ਵੱਡ। ਲਓ ਜੀ, ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ ਕਰਮਾਂ ਵਾਲੀ ਤੋਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਠੀਕ ਹੈ, ਮੋੜ ਲਓ ਜੀ। ਲਓ ਜੀ।
ਭਾਵੇਂ ਹੀ ਬਹਿ ਜਾਓ ਥੱਲੇ।
ਠੀਕ ਆ।
ਹਾਂ।
ਲਓ ਜੀ, ਜਿਵੇਂ ਮਰਜ਼ੀ ਬਹਿ।
ਐਂ ਧਾਰਾਂ ਮਰਵਾ ਲਾ।
ਠੀਕ ਆ, ਮਾਰ ਦੋ ਧਾਰਾਂ, ਮਾਰ ਦੋ। ਲਓ ਭਰਾ, ਬੀਜ ਖੜ ਕੇ ਧਾਰਾਂ ਬਾਈ ਕਹਿੰਦਾ ਮਾਰ ਦਿੰਦੇ, ਲੈ। ਠੀਕ ਆ, ਲਓ ਜੀ, ਲਓ। ਪਰਲੇ ਜੀ ਮਾਰ ਦੋ। ਲਓ ਜੀ, ਠੀਕ ਆ, ਚਾਰੇ ਥਣਾਂ 'ਚ ਕੋਈ ਧਾਰਾਂ ਮਾਰਤੀਆਂ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਚਲੋ ਜੀ, ਲਓ ਜੀ, ਲਓ ਜੀ, ਠੀਕ ਆ, ਮੋੜ ਲਓ ਭਰਾ, ਲੈ ਚੱਲੋ ਅੰਦਰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੁਬਾਰਕਪੁਰ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮਲੇਰਕੋਟਲਾ, ਨੇੜੇ ਹੈਗਾ ਸ਼ੇਰਪੁਰ। ਠੀਕ ਹੈ ਜੀ, ਬਾਈ ਕੋਲ ਤਿੰਨ ਗਾਵਾਂ ਵਿਕਾਊ ਆ ਜੀ, ਜਰਸੀ ਤਾਜੀ ਸੂਈ ਵੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ ਵੀਰੇ ਆਪਣਾ?
ਨਾਂ ਬਚਿੱਤਰ ਸਿੰਘ ਆ ਜੀ।
ਹਾਂਜੀ।
ਜ਼ਿਲ੍ਹਾ ਮਲੇਰਕੋਟਲਾ, ਪਿੰਡ ਮੁਬਾਰਕਪੁਰ ਚੁੰਗਾ ਜੀ।
ਹੋਰ ਨੇੜੇ ਨੇੜੇ ਪਿੰਡ ਬਾਈ?
ਪਿੰਡ ਲਵੇ ਮਦੇਵੀ ਐਨੋ ਨੌ ਧਰਾਣੀ ਹਸਨ ਬਮਾਲ ਲਵੇ ਲਵੇ, ਧੂਰੀ ਪੈ ਜਾਂਦਾ, ਮਲੇਰਕੋਟਲਾ ਪੈ ਜਾਂਦਾ।
ਠੀਕ ਆ। ਤੇ ਹੁਣ ਆਪਣੇ ਕੋਲ ਕਿੰਨੇ ਜਾਨਵਰ ਵਿਕਾਊ ਆ ਜੀ?
ਨਗ ਵੀਰੇ ਆਪਣੇ ਕੋਲ ਤਿੰਨ ਵਿਕਾਊ ਨੇ ਵੀਰੇ।
ਹਾਂਜੀ।
ਇੱਕ ਤਾਂ ਜਰਸੀ ਹਰਸ਼ਾ ਸੂਈ ਹੋਈ ਆ।
ਹਾਂਜੀ।
ਇੱਕ ਜਰਸੀ ਦਾ ਬੱਚਾ ਮਰਿਆ ਹੋਇਆ, ਤਾਜੀ ਸੂਈ ਆ।
ਹਾਂ।
ਇੱਕ 7 ਮਹੀਨੇ ਦੀ ਹੋ ਗਿਆ, 8ਵਾਂ ਮਹੀਨਾ ਲਾ ਬੱਚੀ ਨੂੰ ਲੱਗਿਆ ਹੋਇਆ ਪਾਲੀ ਨੂੰ।
ਠੀਕ ਆ, ਪਹਿਲੀ ਵੈੜ ਦੀ ਜਾਣਕਾਰੀ।
ਪਹਿਲੀ ਵੈੜੀ ਆ ਵੀਰੇ, ਚੌਥੇ ਦੀ ਸੂਈ ਹੋਈ ਆ।
ਹਾਂਜੀ।
17 ਕਿਲੋ ਬੌਹਲੀ ਤਿਆਰ ਆ, ਮਾਂਗਰ ਵੱਛੀ ਆ।
ਮਗਰ ਵੱਛੀ ਆ।
ਹਾਂ, ਮਾਂਗਰ ਵੱਛੀ ਆ।
ਹਾਂਜੀ।
ਤੇ 17 ਕਿਲੋ ਬੌਹਲੀ ਤਿਆਰ ਆ।
ਠੀਕ ਆ।
ਐਨ ਬੰਦਾ ਕੋਈ ਚਾ ਕੇ ਥਣ ਲਵੇੜਾ।
ਠੀਕ ਆ।
ਹਾਂ।
ਠੀਕ ਆ ਜੀ। ਤੇ ਬਾਈ ਐ ਆ 100 ਕੁ ਰੁਪਏ ਹੀ ਛੱਡੀ ਤੇ ਰੇਟ ਬਿਲਕੁਲ ਖਿੱਚ ਕੇ ਹੀ ਦੱਸ ਦੇ ਬਸ।
ਬਸ ਖਿੱਚ ਕੇ ਵੀਰੇ 70,000 ਰੁਪਿਆ ਮੁੱਲ ਆ।
70,000 ਮੁੱਲ?
ਹਾਂ।
ਤੇ ਮਾਣ ਤਾਣ?
ਮਾਣ ਤਾਣ ਮੌਕੇ ਤੇ 150 ਹੋ ਜਾਊਗਾ।
ਕਿੰਨੇ ਦਾ ਕਰਾਂਗੇ ਮਾਣ ਤਾਣ? ਸਹੀ ਦੱਸ, ਪਹਿਲੇ ਦੱਸ ਦੇ ਮਾਣ ਤਾਣ।
ਮਾਣ ਤਾਣ ਕਰਦਾ, ਭਾਵੇਂ ਪਹੁੰਚ ਕਰਾ ਲਵੇ ਬੰਦਾ, ਭਾਵੇਂ ਛੋੜ ਦੱਪਾ ਕਰਾ ਲਵੇ।
ਹਾਂ। ਠੀਕ ਆ।
ਜਿੱਥੇ ਜਾਣੀ ਆ।
ਓਕੇ, ਨੇੜੇ ਨੇੜੇ ਪੰਜਾਬ ਪੰਜਾਬ।
ਹਾਂ, ਪੰਜਾਬ ਪੰਜਾਬ ਵਿੱਚ।
ਠੀਕ ਆ, ਤੋਰ ਦੇ ਭਰਾ। ਲਓ ਭਰਾ, ਦੇਖ ਸਕਦੇ ਹੋ ਜਰਸੀ ਸ਼ੌਕੀਨ ਆ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਚਾਹੇ ਦੋ ਡੰਗ ਚੋ ਲੇ ਬਈ ਵਾਲਾ।
ਵੀਰੇ ਦੋ ਡੰਗ ਚੋ ਕੇ ਲੈ ਕੇ ਜਾਏ ਬੰਦਾ।
ਤਸੱਲੀ ਕਰਕੇ ਪੂਰੀ।
ਹਾਂ, ਹਾਂ।
ਠੀਕ ਆ।
ਮਾੜਾ ਹੱਥ ਜਿਹਾ ਮਾਰ ਦੇ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨੀ। ਤੋਰ ਲਓ। ਆਜੋ, ਆਜੋ, ਕੋਈ ਮਾੜਾ ਬਾਹਰ ਖੋਲੋ ਤੁਸੀਂ, ਕੋਈ ਗੱਲ ਨੀ। ਲਓ ਜੀ, ਕੱਦ ਬੈੱਡ ਸੋਹਣਾ ਸੁੱਖ ਨਾਲ। ਚੱਲ ਪੁੱਤ, ਚੱਲ, ਚੱਲ, ਚੱਲ। ਥੋੜਾ ਚੱਲ ਠੀਕ ਆ, ਚੱਲ, ਚੱਲ, ਚੱਲ।
ਇਹਦਾ ਹੈ ਥੋੜਾ ਜਿਹਾ ਹੋਆ ਉੱਚਾ।
ਚਲੋ, ਚਲੋ।
ਜਿੱਧਰ ਨੂੰ ਤੋਰੀਏ।
ਬੈ, ਚੱਲ ਪੁੱਤ। ਲਓ ਜੀ, ਦੇਖ ਸਕਦੇ ਹੋ ਕਰਮਾਂ ਵਾਲੀ ਦਾ ਤੋਰਾ ਤਾਰਾ, ਕੱਦ ਵੱਡ। ਲਓ ਜੀ, ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ ਕਰਮਾਂ ਵਾਲੀ ਤੋਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਠੀਕ ਹੈ, ਮੋੜ ਲਓ ਜੀ। ਲਓ ਜੀ।
ਭਾਵੇਂ ਹੀ ਬਹਿ ਜਾਓ ਥੱਲੇ।
ਠੀਕ ਆ।
ਹਾਂ।
ਲਓ ਜੀ, ਜਿਵੇਂ ਮਰਜ਼ੀ ਬਹਿ।
ਐਂ ਧਾਰਾਂ ਮਰਵਾ ਲਾ।
ਠੀਕ ਆ, ਮਾਰ ਦੋ ਧਾਰਾਂ, ਮਾਰ ਦੋ। ਲਓ ਭਰਾ, ਬੀਜ ਖੜ ਕੇ ਧਾਰਾਂ ਬਾਈ ਕਹਿੰਦਾ ਮਾਰ ਦਿੰਦੇ, ਲੈ। ਠੀਕ ਆ, ਲਓ ਜੀ, ਲਓ। ਪਰਲੇ ਜੀ ਮਾਰ। ਲਓ ਜੀ, ਠੀਕ ਆ, ਚਾਰੇ ਥਣਾਂ 'ਚ ਕੋਈ ਧਾਰਾਂ ਮਾਰਤੀਆਂ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਚਲੋ ਜੀ, ਲਓ ਜੀ, ਲਓ ਜੀ, ਠੀਕ ਆ, ਮੋੜ ਲਓ ਭਰਾ, ਲੈ ਚੱਲੋ ਅੰਦਰ ਹੀ। ਲਓ ਜੀ, ਸਨੱਖ ਪੁਣਾ ਸੋਹਣੀ ਤੇ ਤੁਹਾਡੇ ਸਾਹਮਣੇ ਆ, ਠੀਕ ਹੈ ਨਾ। ਲਓ ਜੀ, ਚੱਲ ਚੱਲ ਪੁੱਤ, ਚੱਲ ਚੱਲ। ਲਓ ਜੀ, ਲੇਵਾ ਲੈ ਕੇ ਤੁਰਿਆ ਨਹੀਂ ਜਾ ਰਿਹਾ, ਠੀਕ ਹੈ ਨਾ, ਦੇਖ ਸਕਦੇ ਹੋ ਤੁਸੀਂ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਪਿੰਡ ਮੁਬਾਰਕਪੁਰ ਚੂੰਗਾ, ਠੀਕ ਹੈ ਜੀ, ਸ਼ੇਰਪੁਰ ਨੇੜੇ, ਜ਼ਿਲ੍ਹਾ ਮਲੇਰਕੋਟਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ। ਮਗਰ ਹੈਗੀ ਬੱਸੀ।
ਹਾਂ।
ਹਾਂਜੀ।
ਇਹਨੂੰ ਸੂਈ ਨੂੰ ਵੀਰੇ 20-22 ਦਿਨ ਹੋ ਗਏ।
ਹਾਂਜੀ।
ਬੱਚਾ ਗਿਆ ਮਰ। ਠੀਕ ਆ, ਦੁੱਧ 9-10 ਕਿਲੋ ਤਿਆਰ ਆ ਬੱਚੀ ਥੱਲੇ।
ਠੀਕ ਆ।
ਹਾਂ।
ਤੇ ਰੇਟ ਖਿੱਚ ਕੇ ਜੇ ਪਹਿਲੀ ਦੱਸ ਦਿਆ ਕਰ।
ਬਸ ਰੇਟ ਚ 35,000 ਦੀ ਦਵਾਂਗੇ।
ਦਵਾਂਗੇ?
ਹਾਂ।
ਮਾੜਾ ਮੋਟਾ ਮਾਣ ਤਾਣ?
ਮਾਣ ਤਾਣ ਮੌਕੇ ਤੇ ਹੋ ਜਾਊਗਾ।
34 ਦੀ ਹੋ ਜੂ?
ਹਾਂ, 34 ਦੀ ਹੋ ਜੂ।
34 ਦੇ ਦੋਗੇ?
ਦੇ ਦਾਂਗੇ।
ਲੋ ਭਰਾ, 34,000 ਦੀ ਬਾਈ ਕਹਿੰਦਾ ਦੇ ਦਾਂਗੇ।
ਦੁੱਧ ਮੰਨ ਕੇ ਚਲੋ ਐ ਠੰਡੀ ਠੁੰਡੀ ਬਥੇਰੀ ਆ, ਲੈ।
ਠੀਕ ਆ, ਜਿਵੇਂ ਮਰਜ਼ੀ ਹੱਥ ਫਿਰ।
ਲੈ, ਜਿਵੇਂ ਮਰਜ਼ੀ।
ਠੀਕ ਆ, ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਦੱਸਿਆ ਭਰਾ, ਠੀਕ ਆ ਨਾ। ਲਓ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਕੱਦ ਕਾਠ, ਸਨੱਖ ਪੁਣਾ, ਤੋਰਾ ਤਾਰਾ ਕਰਮਾਂ ਵਾਲੀ ਦਾ ਵਧੀਆ। ਲਓ ਜੀ, ਮੋੜ ਲਈ।
ਬੂਥੀ ਦੇ ਲੈ ਜਿਵੇਂ ਘੜਕੀ ਲਾਈ ਹੁੰਦੀ ਆ।
ਠੀਕ ਆ ਜੀ।
ਜਰਸੀ ਆ, ਪਿਓਰ ਜਰਸੀ।
ਠੀਕ ਆ, ਲਿਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਤਾਂ ਤੁਹਾਡੇ ਸਾਹਮਣੇ ਆ। ਲਓ ਜੀ, ਮੋੜ ਲਓ ਜੀ, ਲਿਓ ਅੰਦਰ ਲਿਓ। ਲਓ ਜੀ, ਲੇਵੇ ਦਾ ਅੰਦਾਜ਼ਾ, ਬੂਥੀ ਬਾਥੀ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ, ਫੇਸ ਬਿਊਟੀ। ਲਓ ਜੀ, ਤੋਰਾ ਤੁਹਾਡੇ ਸਾਹਮਣੇ। ਲਓ ਜੀ, 34,000 ਦੀ ਬਾਈ ਕਹਿੰਦਾ ਹਾਂ ਜਾਂ ਨਾ, ਠੀਕ ਹੈ ਨਾ। ਤੇ ਵੱਧ ਜਾਣਕਾਰੀ ਬਾਈ ਤੋਂ ਲਓ, ਬਾਈ ਦਾ ਨੰਬਰ ਟਾਈਟਲ ਵਿੱਚ। ਹਾਂਜੀ ਬਾਈ, ਅਗਲੀ ਦਾ ਦੱਸੋ।
ਅਗਲੇ ਵੀਰੇ 7 ਪੂਰੇ ਹੋ ਗਏ, ਅੱਠਵਾਂ ਮਹੀਨਾ ਲੱਗਿਆ ਹੋਇਆ।
ਹਾਂਜੀ।
ਸਾਹੀਵਾਲ ਆ।
ਹਾਂਜੀ।
ਪਿਓਰ ਸਾਹੀਵਾਲ ਆ।
ਠੀਕ ਆ।
ਪਲੂਣ ਦਾ ਦੁੱਧ ਦਿੱਤਾ ਹੋਇਆ 17-18 ਕਿਲੋ, ਐਤਕੀਂ ਦੇ ਦੂ ਬੱਛੀ 17-18 ਕਿਲੋ।
ਠੀਕ ਆ।
ਹਾਂ।
ਐਤਕੀਂ ਦੂਜੇ ਸੂਏ ਆ?
ਦੂਜੇ ਸੂ ਰਹੀ ਆ ਵੀਰੇ।
7 ਮਹੀਨੇ ਦੇ ਪੂਰਾ ਹੋ ਗਿਆ ਕਿ ਅੱਠਵਾਂ?
7 ਪੂਰਾ ਹੋ ਗਿਆ, ਅੱਠਵਾਂ ਲੱਗਿਆ ਹੋਇਆ।
ਕਿੰਨੀ ਤਰੀਕ ਨੂੰ ਲੱਗਿਆ ਵੀ ਪਤਾ ਕੁਛ?
ਇਹ ਅੱਜ ਕਿੰਨੀ ਤਰੀਕ ਹੋ ਗਈ?
ਅੱਜ ਹੋ ਗਈ 17, 18 ਹੋ ਗਈ ਬਈ।
17 ਹੋ ਗਈ।
ਹਾਂਜੀ, ਚਲੋ।
10 ਤਰੀਕ ਨੂੰ ਲੱਗਿਆ ਹੋਇਆ ਇਹਨੂੰ।
ਠੀਕ ਆ, ਲਓ ਜੀ,
ਜਾਨ ਨੂੰ ਦੇਖ।
ਠੀਕ ਹੈ ਜੀ, ਚੰਗੀ ਪਲੀ ਪਲੋਸੀ ਆ। ਦੁੱਧ ਬਾਈ ਇਹਦਾ ਮੱਝਾਂ ਵਰਗਾ ਹੁੰਦਾ ਹਨਾ?
ਐ ਮਈਆਂ ਵਰਗਾ ਵੀਰੇ।
ਲਿਆ ਭਰਾ ਲਿਆ, ਮੋੜ ਲਿਆ। ਲਓ ਜੀ, ਕੱਦ ਬੈੱਡ ਤੁਸੀਂ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ ਭਰਾ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ, ਬੰਨ ਵਾਲੀ ਆ ਇਹ, ਬੰਨ ਵਾਲੀ।
ਹਾਂ, ਥੱਲੇ ਧੁੰਨ ਬੰਨ ਸਭ ਕੁਛ ਆ।
ਠੀਕ ਆ, ਲਿਆ ਭਰਾ ਮੋੜ ਲਿਆ। ਲਓ ਜੀ,
ਠੰਡੀ ਠੰਡੀ ਰੱਖ ਲੈ।
ਜਿਵੇਂ ਮਰਜ਼ੀ ਫਰੂ ਚੱਲਿਆ।
ਲੈ
ਠੀਕ ਆ, ਲਓ ਜੀ, ਚੱਲ ਪੁੱਤ। ਲਓ ਜੀ।
ਹਟ ਵੀ।
ਬਾਈ ਇਹਦਾ ਰੇਟ ਖਿੱਚ ਕੇ ਜੇ ਇਹਦਾ ਦੱਸ ਦੇ ਬਸ ਵੀ ਅਗਲਾ ਫੋਨ ਉਸ ਹਿਸਾਬ ਨਾਲ ਹੀ ਲਾਵੇ।
ਵੀਰੇ ਜੇ ਤਾਂ ਹੁਣ ਬੰਦੇ ਨੇ ਲੈ ਕੇ ਜਾਣੀ ਹੋਵੇ, ਹੁਣ ਆਪਾਂ 45,000 ਦੀ ਦੇ ਦਾਂਗੇ।
ਹਾਂ ਠੀਕ ਆ,
ਹਾਜ਼ਰ ਹੋਈ ਦਾ ਮੁੱਲ ਹੋਰ ਹੋਊਗਾ।
ਠੀਕ ਆ। ਹਾਂ ਗੱਲ ਵੀ ਸਹੀ ਆ, ਦੋਨੋਂ ਵਧੀਆ ਜਾਂਦੀ ਆ।
ਹਾਂ, ਜੇ ਹਾਜ਼ਰ ਹੋ ਗਈ ਫਿਰ ਉਹੋ ਜਿਹਾ ਮੁੱਲ ਹੋਊਗਾ। ਹੁਣ 45,000 ਦੀ ਦੇ ਦਾਂਗੇ ਵੱਛੀ ਆਪਾਂ।
ਠੀਕ ਆ, ਹੋਰ ਮਾਣ ਤਾਣ
ਹਾਂ, ਮਾਨ ਤਾਨ ਮੌਕੇ ਤੇ ਹੋ ਜੂ ਜਿਹੋ ਜਿਹਾ ਵੀਰ ਕੋਈ।
ਕਰੂਗਾ।
ਠੀਕ ਆ, ਚੈੱਕ ਕਰਾ ਕੇ ਬੰਦਾ ਆਪਣੀ ਲੈ ਕੇ ਜਾਵੇ।
ਠੀਕ ਆ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ ਹਨਾ।
ਹਾਂ ਹਾਂ, ਚੈੱਕ।
ਲੋ ਭਰਾ, ਬਾਈ ਕਹਿੰਦਾ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ, ਕੱਲ ਨੂੰ ਫਿਰ ਕਿਸੇ ਗੱਲ ਦਾ ਲਾਂਭਾ ਨਾ ਹੋਵੇ, ਕਿਉਂ ਬਾਈ ਦਾ ਵੀ ਵਪਾਰ ਦਾ ਕੰਮ ਆ, ਮੁੜ ਕੇ ਅਗਲਾ ਕਹਿੰਦਾ ਐ ਨਹੀਂ ਆਏ ਹਨਾ, ਕਿਉਂਕਿ ਸਾਹਾਂ ਵਾਲੀ ਚੀਜ਼ ਆ, ਤਸੱਲੀ ਤੇ ਚੈੱਕ ਕਰਨਾ ਤੁਹਾਡੀ ਜ਼ਿੰਮੇਵਾਰੀ ਆ।
ਹਾਂ।
ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ, ਲਓ ਜੀ ਚੈੱਕ ਕਰ ਸਕਦੇ ਲੇਵੇ ਲੂਵੇ ਕਰਮਾਂ ਵਾਲੀਆਂ ਦੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.